ਆਹ ਦੇਖ ਸਕਦੇ ਹੋ ਤੁਸੀਂ।
ਇਹ ਮੇਰਾ ਕਿਚਨ ਵਾਲਾ ਕਮਰਾ ਜੀ।
ਕਿੱਡੀਆਂ ਕਿੱਡੀਆਂ ਜਿਹੜੀਆਂ ਤਰੇੜਾਂ ਜਿਹੜੀਆਂ ਆਈਆਂ ਹੋਈਆਂ ਘਰ ਦੇ ਵਿੱਚ, ਆਹ ਤੁਸੀਂ ਹਾਲਾਤ ਦੇਖ ਸਕਦੇ ਹੋ ਉੱਪਰ। ਤਾਂ ਹੁਣ ਕਈ ਸੋਸ਼ਲ ਮੀਡੀਆ ਤੇ ਲੀਡਰ ਪੈਸੇ ਵੰਡ ਰਹੇ ਆ ਲੋਕਾਂ ਨੂੰ, ਸੁਖਬੀਰ ਬਾਦਲ ਦੀ ਗੱਲ ਕਰੀਏ।
ਵੇਖੋ ਜੀ, ਜਿਹਦਾ ਨਹੀਂ ਨੁਕਸਾਨ ਹੈ ਉਹਨੂੰ ਆਪਾਂ ਪੈਸੇ ਦੇਣ ਦਾ ਕੋਈ ਫਾਇਦਾ ਨਹੀਂਗਾ। ਵੇਖੋ, ਤੁਸੀਂ ਸਾਹਮਣੇ ਸਾਰਾ ਕੁਝ ਵੇਖ ਲਿਆ।
ਬੱਲੀ ਲਗਾ ਕੇ ਜਿਹੜੀ ਇਹਨੂੰ ਜਿਹੜਾ ਰੋਕਿਆ ਗਿਆ ਵਾ ਕਿ ਛੱਤ ਜਿਹੜੀ ਥੱਲੇ ਨਾ ਆਵੇ। ਤੁਸੀਂ ਦੇਖ ਸਕਦੇ ਹੋ ਆ ਕਿਸ ਤਰ੍ਹਾਂ ਜਿਹੜਾ ਵਾ ਇੱਥੇ ਸਾਰੇ ਤਰੇੜ ਆ ਚੁੱਕੀ ਹੈ। ਇਹ ਗਿੱਲਾਂਵਾਲੀ ਪਿੰਡ ਆ ਜਿਹੜਾ, ਉੱਥੇ ਦੀ ਤਸਵੀਰਾਂ ਦਿਖਾ ਰਹੇ।
ਦੇਖੋ, ਜਦੋਂ ਪਾਣੀ ਆਇਆ ਸੀ ਜੀ, ਬਹੁਤ ਲੋਕਾਂ ਨੇ ਸੇਵਾ ਕੀਤੀ ਆ, ਪਸ਼ੂਆਂ ਵਾਸਤੇ ਚਾਰਾ ਵੀ ਬਚਾਇਆ, ਪਾਣੀ ਵੇਖੋ ਪੀਣ ਵਾਸਤੇ ਬਚਾਇਆ, ਕਿਉਂਕਿ ਪਾਣੀ ਜਿਹੜਾ ਸੀ ਉਹ ਖਰਾਬ ਹੋ ਗਿਆ। ਸਾਰਾ ਕੁਝ ਦੁਨੀਆ ਨੇ ਸਾਡੇ ਵਾਸਤੇ ਬਚਾਇਆ ਆ, ਪਰ ਸਾਡੇ ਵਾਸਤੇ ਹੁਣ ਜਿਉਂ ਜਿਉਂ ਧੁੱਪ ਲੱਗਣ ਡਈ ਆ, ਸਾਡੇ ਵਾਸਤੇ ਮੁਸੀਬਤ ਖੜੀ ਹੋ ਰਹੀ ਆ। ਆਹ ਵੇਖੋ, ਉੱਤੇ ਤਰਪਾਲ ਦਿੱਤੀ ਆ, ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਘਰ।
ਆ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਘਰ ਦੀ ਛੱਤ ਜਿਹੜੀ ਇਸ ਟਾਈਮ ਡਿੱਗੀ ਹੋਈ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ ਜਿਹੜੀ ਹੁਣ ਆਣੀ ਸ਼ੁਰੂ ਹੋਈ ਆ।
ਸਰਕਾਰ ਵੱਲੋਂ ਵੇਖੋ ਜੀ, ਅਜੇ ਤੱਕ ਸਾਡੇ ਕੋਲ ਇੱਥੇ ਕੋਈ ਨਹੀਂ ਪਹੁੰਚਿਆ, ਨਾ ਕਿਸੇ ਨੇ ਆਣ ਕੇ ਅਜੇ ਤੱਕ ਵੇਖਿਆ ਆ। ਤੇ
ਆ ਦੇਖ ਸਕਦੇ ਹੋ ਹਾਲਾਤ, ਪਿੰਡਾਂ ਦੇ ਹਾਲਾਤ, ਗਿੱਲਾਂਵਾਲੀ ਪਿੰਡ ਦੇ ਵਿੱਚ ਇਸ ਟਾਈਮ ਖੜੇ ਆ।
ਉਹ ਸਾਰਾ ਵੇਖੋ ਜੀ ਥੱਲੇ ਤੱਕ।
ਇਹ ਬਾਥਰੂਮ ਦੇ ਵਿੱਚ ਵੀ ਤੁਸੀਂ ਹਾਲਾਤ ਦੇਖ ਸਕਦੇ ਹੋ, ਕਿੱਡੀ ਵੱਡੀ ਜਿਹੜੀ ਦਰਾਰ ਆ ਗਈ ਹੈ ਇੱਥੇ। ਤੇ ਇਹ ਜਿਸ ਤਰ੍ਹਾਂ ਹੁਣ ਪਾਣੀ ਥੱਲੇ ਜਾ ਰਿਹਾ ਵਾ, ਉਸ ਤੋਂ ਬਾਅਦ ਜਿਹੜੀ ਜ਼ਮੀਨ ਜਿਹੜੀ ਉਹ ਥੱਲੇ ਜਾ ਰਹੀ ਆ। ਇਸ ਟਾਈਮ ਅਸੀਂ ਪਹੁੰਚੇ ਆ ਅਜਨਾਲਾ ਦੇ ਪਿੰਡ ਗਿੱਲਾਂਵਾਲੀ ਤੇ ਹਾਲਾਤ ਦਿਖਾਣ ਆਏ ਆ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ। ਹੁਣ ਲੋਕਾਂ ਨੂੰ ਇਹ ਲੱਗ ਰਿਹਾ ਸੀ ਕਿ ਪਾਣੀ ਜਿਹੜਾ ਥੱਲੇ ਲੈਵਲ ਚਲਾ ਗਿਆ ਵਾ, ਪਰ ਜਿਹੜੀ ਮੁਸੀਬਤ ਜਿਹੜੀ ਆ ਉਹ ਹੁਣ ਸ਼ੁਰੂ ਹੋਈ ਆ। ਕਿਸ ਤਰ੍ਹਾਂ ਪਸ਼ੂਆਂ ਵਾਸਤੇ ਚਾਰਾ ਵੀ ਨਹੀਂ ਵੇਚ ਸਕਦੇ, ਖੇਤਾਂ ਵਿੱਚ ਕੋਈ ਫਸਲ ਨਹੀਂ ਉਗਾ ਸਕਦੇ। ਤੇ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਆ। ਆਹ ਇੱਕ ਘਰ ਆ ਬਣਿਆ ਹੋਇਆ, ਇਸ ਦੀ ਜਿਹੜੀ ਪੂਰੀ ਛੱਤ ਜਿਹੜੀ ਉਹ ਗਿਰ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਇੱਕ ਗਿੱਲਾਂਵਾਲੀ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ, ਇਹ ਹਾਲਾਤ ਦਿਖਾ ਰਿਹਾ ਤੁਹਾਨੂੰ ਸਾਰੇ। ਪਾਪਾ ਜੀ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ ਹੁਣ? ਲੋਕਾਂ ਦੇ ਮੰਨਣਾ ਕਿ ਚਲੋ ਪਾਣੀ ਥੱਲੇ ਚਲਾ ਗਿਆ ਵਾ ਤੇ ਹੁਣ ਸ਼ਾਇਦ ਰਾਹਤ ਭਰੀ ਜਿਹੜੀ ਖਬਰ ਆ ਗਈ ਹੈ।
ਵੇਖੋ, ਜਦੋਂ ਪਾਣੀ ਆਇਆ ਸੀ ਜੀ, ਬਹੁਤ ਲੋਕਾਂ ਨੇ ਸੇਵਾ ਕੀਤੀ ਆ, ਪਸ਼ੂਆਂ ਵਾਸਤੇ ਚਾਰਾ ਵੀ ਬਚਾਇਆ, ਪਾਣੀ ਵੇਖੋ ਪੀਣ ਵਾਸਤੇ ਬਚਾਇਆ, ਕਿਉਂਕਿ ਪਾਣੀ ਜਿਹੜਾ ਸੀ ਉਹ ਖਰਾਬ ਹੋ ਗਿਆ। ਸਾਰਾ ਕੁਝ ਦੁਨੀਆ ਨੇ ਸਾਡੇ ਵਾਸਤੇ ਬਚਾਇਆ ਆ, ਪਰ ਸਾਡੇ ਵਾਸਤੇ ਹੁਣ ਜਿਉਂ ਜਿਉਂ ਧੁੱਪ ਲੱਗਣ ਡਈ ਆ, ਸਾਡੇ ਵਾਸਤੇ ਮੁਸੀਬਤ ਖੜੀ ਹੋ ਰਹੀ ਆ। ਆਹ ਵੇਖੋ, ਤੁਹਾਡੇ ਸਾਨੂੰ ਆਪਾਂ ਵਿਖਾਇਆ, ਇਹ ਦੋਵੇਂ ਬਰਾਂਡੇ ਜਿਹੜੇ ਪਸ਼ੂ ਬੰਨ੍ਹਦੇ ਆਪਾਂ, ਲਸਣ ਸਾਰਾ ਜੋ ਖਾਣ ਪੀਣ ਦਾ ਘਰ ਦਾ ਸਮਾਨ ਉਹ ਵੀ ਇਹਦੇ ਵਿੱਚ ਆਪਾਂ ਰੱਖਿਆ। ਉਹ ਤੁਹਾਡੇ ਸਾਹਮਣੇ ਜਿਹੜੀ ਇਹ ਛੱਤ ਜਿਹੜੀ ਆ ਉਹ ਡਿੱਗ ਚੁੱਕੀ ਆ ਤੇ ਤੁਹਾਡੇ ਸਾਹਮਣੇ ਵੇਖ ਲਓ ਕਿੰਨਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਆਜੋ, ਤੁਹਾਨੂੰ ਹੁਣ ਮੈਂ ਆਪਣੇ ਘਰ ਦੀ ਤਸਵੀਰ ਵੀ ਜਿਹੜੀ ਸਾਰੀ ਜਿਹੜੀ ਆ ਨਾ ਇਹਦੇ ਨਾਲ ਲੱਗਦੀ ਤੁਹਾਨੂੰ ਮੈਂ ਦਿਖਾ ਦਿੰਦਾ ਆ। ਤੇ ਮੁਸ਼ਕਲਾਂ ਵੀਰ ਜੀ ਬਹੁਤ ਜ਼ਿਆਦਾ ਵਧ ਗਈਆਂ ਨੇ। ਤੁਸੀਂ ਸਿਆਣੇ ਹੋ ਵੀ ਖਰਚਾ ਬਹੁਤ ਜ਼ਿਆਦਾ। ਆਹ ਵੇਖੋ, ਇੱਥੋਂ ਵੀ ਤੁਸੀਂ ਵੇਖ ਸਕਦੇ ਜੇ। ਆਹ ਵੇਖੋ, ਉੱਤੇ ਤਰਪਾਲ ਦਿੱਤੀ ਆ, ਇੱਥੋਂ ਵੀ ਤੁਸੀਂ ਵੇਖ ਸਕਦੇ ਸਾਰਾ ਜਿਹੜਾ ਘਰ।
ਆ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਘਰ ਦੀ ਛੱਤ ਜਿਹੜੀ ਇਸ ਟਾਈਮ ਡਿੱਗੀ ਹੋਈ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ ਜਿਹੜੀ ਹੁਣ ਆਣੀ ਸ਼ੁਰੂ ਹੋਈ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਪਾਣੀ ਥੱਲੇ ਜਾ ਰਿਹਾ ਵਾ ਤੇ ਹੋਰ ਜ਼ਿਆਦਾ ਜਿਹੜੀਆਂ ਪ੍ਰੋਬਲਮ ਆ ਰਹੀਆਂ ਵਾ। ਆ ਤੁਹਾਨੂੰ ਅੰਦਰ ਦੇ ਹਾਲਾਤ ਵੀ ਦਿਖਾ ਦਿੰਨੇ ਆ।
ਆਹ ਵੇਖੋ ਜੀ।
ਆਹ ਦੇਖ ਸਕਦੇ ਹੋ ਤੁਸੀਂ।
ਇਹ ਮੇਰਾ ਕਿਚਨ ਵਾਲਾ ਕਮਰਾ ਜੀ।
ਕਿੱਡੀਆਂ ਕਿੱਡੀਆਂ ਜਿਹੜੀਆਂ ਤਰੇੜਾਂ ਜਿਹੜੀਆਂ ਆਈਆਂ ਹੋਈਆਂ ਘਰ ਦੇ ਵਿੱਚ। ਆਹ ਤੁਸੀਂ ਹਾਲਾਤ ਦੇਖ ਸਕਦੇ ਹੋ ਉੱਪਰ।
ਆਹ ਸਾਰਾ ਪਾਣੀ ਨਾਲ ਹੋਇਆ।
ਇਹ ਸਾਰੀਆਂ ਤਰੇੜਾਂ ਜਿਹੜੀਆਂ ਪਾਣੀ ਦੇ ਨਾਲ ਆਈਆਂ ਵਾ। ਜਿਸ ਤਰ੍ਹਾਂ ਜਿਸ ਤਰ੍ਹਾਂ ਮਿੱਟੀ ਥੱਲੇ ਬਹਿ ਰਹੀ ਆ ਹੋਰ ਤੇ ਨੁਕਸਾਨ ਜ਼ਿਆਦਾ, ਜਿਹੜੀ ਗਰਾਊਂਡ ਆ ਉਹ ਥੱਲੇ ਬਹਿ ਰਹੀ ਆ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋ ਰਿਹਾ ਵਾ। ਪਾਪਾ ਜੀ, ਕਿੰਨੇ ਦਿਨ ਪਾਣੀ ਰਿਹਾ ਇੱਥੇ?
7 ਦਿਨ ਰਿਹਾ ਜੀ, 6 ਦਿਨ, 7।
ਅੱਛਾ ਜੀ। ਤੇ ਆਹ ਅੰਦਰ ਦੇ ਵੀ ਹਾਲਾਤ ਦਿਖਾ ਦਿੰਦੇ ਆ, ਲਾਈਟ ਜਗਦੀ।
ਹਾਂਜੀ, ਆ ਜਾਓ ਜੀ।
ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਅੰਦਰ ਦੀਆਂ ਤਸਵੀਰਾਂ ਵਾ। ਇੱਕ ਆਹ ਬੱਲੀ ਲਗਾ ਕੇ ਜਿਹੜੀ ਇਹਨੂੰ ਜਿਹੜਾ ਰੋਕਿਆ ਗਿਆ ਵਾ ਕਿ ਛੱਤ ਜਿਹੜੀ ਥੱਲੇ ਨਾ ਆਵੇ। ਤੁਸੀਂ ਦੇਖ ਸਕਦੇ ਹੋ ਆ ਕਿਸ ਤਰ੍ਹਾਂ ਜਿਹੜਾ ਵਾ ਇੱਥੇ ਸਾਰੇ ਤਰੇੜ ਆ ਚੁੱਕੀ ਹੈ। ਇਹ ਗਿੱਲਾਂਵਾਲੀ ਪਿੰਡ ਆ ਜਿਹੜਾ, ਉੱਥੇ ਦੀ ਤਸਵੀਰਾਂ ਦਿਖਾ ਰਹੇ। ਪਾਪਾ ਜੀ, ਜਿਸ ਤਰ੍ਹਾਂ ਹੁਣ ਸਰਕਾਰਾਂ, ਆਹ ਦੇਖੋ, ਆਹ ਇੱਧਰ ਵੀ ਦੇਖ ਲਓ, ਆ ਪੂਰਾ ਜਿਹੜੀ ਤਰੇੜ ਆ ਇਹ ਪਿੰਡਾਂ ਦੇ ਵਿੱਚ ਦਿਖਾ ਰਹੇ ਤੁਹਾਨੂੰ ਪਿੰਡ ਜਿਹੜੇ ਇਸ ਟਾਈਮ ਜਿਹੜੇ ਲੋਕ ਸੋਚ ਰਹੇ ਆ ਕਿ ਇਹ ਜਿਹੜੀ ਰਾਹਤ ਭਰੀ ਖਬਰ ਆ ਗਈ ਆ। ਤੇ ਆਹ ਸਮਾਨ ਦੇਖ ਲਓ ਸਾਰਾ ਜਿਹੜਾ ਬਾਹਰ ਰੱਖਿਆ ਹੋਇਆ ਇਹਨਾਂ ਨੇ ਕਿਸ ਤਰ੍ਹਾਂ।
ਕੁਛ ਕਿਸੇ ਦੇ ਘਰ ਪਿਆ, ਦੋ ਘਰਾਂ 'ਚ ਸਮਾਨ ਆਪਾਂ ਜਿਹੜਾ ਜਾ ਕੇ ਉਹ ਰੱਖਿਆ ਆ। ਬਾਕੀ ਸਮਾਨ ਜਿਹੜਾ ਵੇਖੋ ਆਪ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਵੱਖਰਾ ਵੱਖਰਾ ਜਿਹੜਾ ਸਮਾਨ ਹੈ ਨਾ।
ਪਾਪਾ ਜੀ, ਸਰਕਾਰਾਂ ਵੱਲੋਂ ਜਿਹੜਾ
ਸਰਕਾਰ ਵੱਲੋਂ ਵੇਖੋ ਜੀ, ਅਜੇ ਤੱਕ ਸਾਡੇ ਕੋਲ ਇੱਥੇ ਕੋਈ ਨਹੀਂ ਪਹੁੰਚਿਆ, ਨਾ ਕਿਸੇ ਨੇ ਆਣ ਕੇ ਅਜੇ ਤੱਕ ਵੇਖਿਆ ਆ। ਤੇ
ਆਹ ਦੇਖ ਸਕਦੇ ਹੋ ਹਾਲਾਤ, ਪਿੰਡਾਂ ਦੇ ਹਾਲਾਤ। ਗਿੱਲਾਂਵਾਲੀ ਪਿੰਡ ਦੇ ਵਿੱਚ ਇਸ ਟਾਈਮ ਖੜੇ ਆ।
ਉਹ ਸਾਰਾ ਵੇਖੋ ਜੀ, ਥੱਲੇ ਤੱਕ ਜਿਹੜੀਆਂ ਤੇੜਾਂ ਜਿਹੜੀਆਂ ਪਾੜ ਚੁੱਕੀਆਂ ਆ। ਆਪਾਂ ਬੱਲੀ ਦਿੱਤੀ ਸੀ, ਅੱਜ ਜਿਸ ਤਰ੍ਹਾਂ ਬੱਲੀ ਦਿੱਤੀ, ਅਗਲੇ ਦਿਨ 2-2.5 ਇੰਚਾਂ ਹੋਰ ਠਾਂ ਪੈ ਗਈ। ਹਾਂ, ਹੋਰ ਸਪੋਰਟ ਥੱਲੇ ਲਾ ਕੇ ਤੇ ਫੇਰ ਇਹਨੂੰ ਉੱਚਾ ਕੀਤਾ।
ਫਰਸ਼ ਥੱਲੇ।
ਫਰਸ਼ ਥੱਲੇ ਜਾ ਰਿਹਾ, ਕਿਉਂਕਿ ਥੱਲੇ ਸਲਾਬਾ ਬਹੁਤ ਜ਼ਿਆਦਾ ਹੋ ਗਿਆ ਆ। ਉਹ ਸਲਾਬੇ ਦੀ ਵਜ੍ਹਾ ਨਾਲ ਥੱਲੇ ਬਹਿ ਜਾਂਦੇ, ਅਸੀਂ ਫੇਰ ਹਾਂ, ਉਹ ਥੱਲੇ ਜਾ ਰਿਹਾ।
ਜਿੱਦਾਂ ਪਾਣੀ ਥੱਲੇ ਸੁੱਕ ਰਿਹਾ, ਉਹ ਥੱਲੇ।
ਅਸੀਂ ਫੇਰ ਜਿਹੜੀ ਆ ਸਪੋਰਟ ਜਿਹੜੀ ਥੱਲੇ ਦੇ ਕੇ ਆਪਾਂ ਇਹਨੂੰ ਉੱਚਾ ਕੀਤਾ। ਤੁਸੀਂ ਸਾਰਾ ਹਾਲਾਤ ਇਸ ਵੇਲੇ ਵੇਖ ਸਕਦੇ, ਥੰਮੀਆਂ ਦੇ ਕੇ ਆਪਾਂ ਰੋਕਿਆ ਕਿਉਂਕਿ ਇਹ ਡਿੱਗ ਨਾ ਪਵੇ ਜੀ। ਕਿਉਂਕਿ ਬੱਚੇ ਛੋਟੇ ਨੇ, ਹੋ ਸਕਦਾ ਜਾਨੀ ਮਾਨੀ ਕੋਈ ਨੁਕਸਾਨ ਜਿਹੜਾ ਉਹ
ਤੇ ਪਾਪਾ ਜੀ, ਹਰੇਕ ਸੰਸਥਾ ਜਿਹੜੀ ਇੱਥੇ ਆਪਣੇ ਕੋਲ ਪਹੁੰਚੀ ਆ, ਤੇ ਸਰਕਾਰ ਵੱਲੋਂ ਵੀ ਤੁਹਾਨੂੰ ਕੋਈ
ਹਾਂਜੀ। ਮੈਨੂੰ ਸਰਕਾਰ ਵੱਲੋਂ ਅਜੇ ਤੱਕ ਕੋਈ ਜਿਹੜੀ ਰਾਹਤ ਜਿਹੜੀ ਹੈ ਨਾ, ਉਹ ਮੈਨੂੰ ਨਹੀਂ ਮਿਲੀ। ਤੁਸੀਂ ਸਿਆਣੇ ਵੀ ਘਰ ਸਾਰਾ ਹੀ ਤਕਰੀਬਨ ਜਿਹੜਾ ਉਹ ਬਰਬਾਦ, ਦੋ ਕਮਰੇ ਨੇ, ਕਿਚਨ ਵੀ, ਉਹ ਪਸ਼ੂਆਂ ਵਾਲਾ ਵੀ ਡਿੱਗ ਗਿਆ। ਤੁਹਾਨੂੰ ਮੈਂ ਬਾਥਰੂਮ ਜਿਹੜਾ ਆ ਉਹ ਵੀ ਆਪਣਾ ਮੈਂ ਤੁਹਾਨੂੰ ਇਸ ਵੇਲੇ ਤੁਹਾਨੂੰ ਦਿਖਾ
ਤੇ ਲਗਾਤਾਰ ਹਾਲਾਤ ਤੁਹਾਨੂੰ ਦਿਖਾ ਰਹੇ ਆ। ਅਜਨਾਲਾ ਦੇ ਕੋਲ ਪਿੰਡ ਆ ਜਿਹੜਾ, ਅਜਨਾਲਾ ਦੇ ਗਿੱਲਾਂਵਾਲੀ ਦੇ ਹਾਲਾਤ ਦਿਖਾ ਰਹੇ ਆ ਤੁਹਾਨੂੰ, ਕਿਸ ਤਰ੍ਹਾਂ ਜਿਹੜੇ ਪਿੰਡਾਂ ਦੇ ਹਾਲਾਤ ਬਣੇ ਹੋਏ ਆ ਇੱਥੇ।
ਆਹ ਦੇਖੋ ਜੀ।
ਆਹ ਦੇਖੋ, ਇਹ ਬਾਥਰੂਮ ਦੇ ਵਿੱਚ ਵੀ ਤੁਸੀਂ ਹਾਲਾਤ ਦੇਖ ਸਕਦੇ ਹੋ, ਕਿੱਡੀ ਵੱਡੀ ਜਿਹੜੀ ਦਰਾਰ ਆ ਗਈ ਹੈ ਇੱਥੇ। ਤੇ ਇਹ ਜਿਸ ਤਰ੍ਹਾਂ ਹੁਣ ਪਾਣੀ ਥੱਲੇ ਜਾ ਰਿਹਾ ਵਾ, ਉਸ ਤੋਂ ਬਾਅਦ ਜਿਹੜੀ ਜ਼ਮੀਨ ਜਿਹੜੀ ਉਹ ਥੱਲੇ ਜਾ ਰਹੀ ਆ ਤੇ ਜਿਹੜੀਆਂ ਛੱਤਾਂ ਵੀ ਥੱਲੇ ਡਿੱਗ ਰਹੀਆਂ ਵਾ ਲੋਕਾਂ ਦੀਆਂ। ਬਾਬਾ ਜੀ, ਸਰਕਾਰ ਵੱਲੋਂ ਐਲਾਨ ਤਾਂ ਬੜੇ ਕਰ ਰਹੇ ਆ ਇਹ ਸਰਕਾਰ।
ਵੇਖੋ, ਅਜੇ ਐਲਾਨ ਤੇ ਕੀਤੇ ਗਏ ਨੇ, ਸਾਡੇ ਤੱਕ ਅਜੇ ਜਿਹੜਾ ਉਹ ਕੁਛ ਨਹੀਂ ਪਹੁੰਚਿਆ। ਵੇਖੋ, ਤੁਸੀਂ ਸਿਆਣੇ, ਹੁਣ ਕੱਲ੍ਹ ਨੂੰ ਜੇ ਕਮਰੇ ਡਿੱਗ ਪੈਂਦੇ ਆ, ਤੁਸੀਂ ਸਿਆਣੇ ਵੀ ਅੱਜ ਕੱਲ੍ਹ ਇੱਕ ਕਮਰਾ ਤਿਆਰ ਕਰਨਾ ਹੋਵੇ ਤੇ ਕਿੰਨਾ ਖਰਚ ਜਿਹੜਾ ਆਉਂਦਾ ਆ। ਰੇਤ ਬਜਰੀ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਮਹਿੰਗੀ ਆ, ਸੀਮਿੰਟ ਵੀ ਬਹੁਤ ਜ਼ਿਆਦਾ ਜਿਹੜਾ ਉਹ ਮਹਿੰਗਾ ਆ।
ਤੇ ਇਸ ਕਰਕੇ ਜਿਹੜਾ ਨਾ ਸਾਡਾ ਇਹ ਬਹੁਤ ਮੁਸ਼ਕਿਲ ਹੈ ਸਾਨੂੰ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਜਾਂ ਦੂਜੇ ਵੀਰਾਂ ਨੂੰ, ਜਿੱਥੇ ਵੀ ਤੁਸੀਂ ਇਹ ਆਵਾਜ਼ ਪਹੁੰਚਾ ਸਕਦੇ ਜੇ, ਉਹ ਸਾਡੀ ਜਿਹੜੀ ਆ ਮਦਦ ਕੀਤੀ ਜਾਵੇ।
ਸਰ, ਨਾਮ ਕੀ ਆਪਣਾ?
ਮਨਜੋਤ ਸਿੰਘ ਸਨ of Gurmukh
ਤੇ ਸਰ, ਜਿੱਦਾਂ ਹੁਣ ਕਈ ਸੋਸ਼ਲ ਮੀਡੀਆ ਤੇ ਲੀਡਰ ਪੈਸੇ ਵੰਡ ਰਹੇ ਆ ਲੋਕਾਂ ਨੂੰ, ਸੁਖਬੀਰ ਬਾਦਲ ਦੀ ਗੱਲ ਕਰੀਏ।
ਵੇਖੋ ਜੀ, ਜਿਹਦਾ ਨਹੀਂ ਨੁਕਸਾਨ ਹੈ ਉਹਨੂੰ ਆਪਾਂ ਪੈਸੇ ਦੇਣ ਦਾ ਕੋਈ ਫਾਇਦਾ ਨਹੀਂਗਾ। ਵੇਖੋ, ਤੁਸੀਂ ਸਾਹਮਣੇ ਸਾਰਾ ਕੁਝ ਵੇਖ ਲਿਆ। ਚਲੋ, ਜਿਹੜਾ ਨੁਕਸਾਨ ਹੈ ਉਹਨੂੰ ਪੈਸੇ ਮਿਲਣਗੇ ਤੇ ਵਿਚਾਰਾ ਕੋਈ ਨਾ ਕੋਈ ਮੂੰਹ ਚੋਂ ਅਸੀਸ ਹੀ ਦੇਗਾ ਵੀ ਠੀਕ ਹੈ ਵੀ ਸਾਨੂੰ ਜਿਹੜੀ ਸਰਕਾਰ ਨੇ ਕੁਝ ਨਾ ਕੁਝ ਦਿੱਤਾ। ਅਜੇ ਤੱਕ ਸਾਨੂੰ ਕਿਸੇ ਨੇ ਕੋਈ ਚੀਜ਼ ਨਹੀਂ ਪਹੁੰਚਾਈ।
ਤੇ ਹੁਣ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਆ।
ਦੇਖੋ, ਆਪਾਂ ਸੌਂਦੇ ਵੀ ਇੱਥੇ ਅੰਦਰ ਆਪਾਂ
ਤੇ ਆ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ ਇੱਥੇ। ਹੁਣ ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਕਿਵੇਂ ਦੇ ਹਾਲਾਤ ਆ? ਹੁਣ ਪਾਣੀ ਥੱਲੇ ਜਾ ਰਿਹਾ ਵਾ, ਕਾਫੀ ਛੱਤਾਂ ਜਿਹੜੀਆਂ ਥੱਲੇ ਡਿੱਗ ਗਈਆਂ ਵਾ।
ਹਾਂਜੀ, ਅਸੀਂ ਤਾਂ ਇੱਥੇ ਬਾਹਰ ਹੀ ਰਹਿੰਦੇ ਆ, ਅੰਦਰ ਵੜਦੇ ਹੀ ਨਹੀਂ।
ਸੌਂਦੇ ਤੁਸੀਂ?
ਹਾਂ, ਰਾਤ ਨੂੰ ਸੌਂਦੇ ਵੀ ਇੱਥੇ ਹੀ ਆ। ਅੰਦਰ ਵੜਦੇ ਹੀ ਨਹੀਂ, ਡਰਦੇ।
ਤੇ ਰਾਸ਼ਨ ਪਾਣੀ ਦਾ ਕਿੱਦਾਂ ਫੇਰ ਹੋ ਰਿਹਾ ਆਪਣਾ?
ਰਾਸ਼ਨ ਪਾਣੀ ਦਾ ਉੱਥੇ ਅੰਦਰ ਹੀ ਕਰ ਲਈਦਾ ਮਾੜਾ ਮੋਟਾ।
ਨਹੀਂ, ਕੋਈ ਦੇ ਕੇ ਜਾ ਰਿਹਾ?
ਰਾਸ਼ਨ ਪਾਣੀ ਆਉਂਦਾ ਰਿਹਾ।
ਤੇ ਸਰਕਾਰ ਵੱਲੋਂ ਕੋਈ ਤੁਹਾਨੂੰ ਆਇਆ ਕੋਈ ਇੱਥੇ ਬੰਦਾ?
ਨਹੀਂ, ਨਹੀਂ।
ਤੇ ਭਗਵੰਤ ਮਾਨ ਸਰਕਾਰ ਤਾਂ ਕਹਿ ਰਹੀ ਸੀ ਮੈਂ ਪੰਜਾਬ 'ਚ ਬਦਲਾਵ ਲੈ ਕੇ ਆਇਆ ਵਾਂ, ਹਰੇਕ ਘਰ ਪਾਣੀ ਪਹੁੰਚ ਰਿਹਾ, ਰੋਟੀ ਪਹੁੰਚ ਰਹੀ ਹੈ।
ਹਾਂਜੀ।
ਆ ਰਿਹਾ?
ਉਹ ਸਭ ਕੁਝ ਮਿਲਦਾ ਰਿਹਾ।
ਤੇ ਤੁਹਾਨੂੰ ਹਾਲਾਤ ਦਿਖਾਏ ਅਸੀਂ ਅਜਨਾਲਾ ਦੇ ਪਿੰਡ ਗਿੱਲਾਵਾਲੀ ਦੇ, ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ, ਤੇ ਹੋਰ ਵੀ ਅੱਗੇ ਤੁਹਾਨੂੰ ਦਿਖਾਉਂਦੇ ਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।